ਲੋਕ ਸਭਾ ਹਲਕਾ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨਾਭਾ ਪਹੁੰਚੇ। ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਵੱਡੀ ਲੀਡ ਨਾਲ ਜਿਤਾਉਣ ਦੀ ਲੋਕਾਂ ਨੂੰ ਅਪੀਲ ਕੀਤੀ ਤੇ ਸਾਬਕਾ ਮੰਤਰੀ ਨੇ ਹੋਰ ਕੀ ਕੁਝ ਕਿਹਾ, ਲਓ ਤੁਸੀਂ ਵੀ ਸੁਣੋ।
ਲਾਲ ਸਿੰਘ ਜੀ ਪੌੜਾ, ਸਰਦਾਰ ਇਸ਼ਪਾਲ ਸਿੰਘ ਜੀ ਜੋੜੇ ਮਾਜਰਾ, ਜਿਹੜੇ ਕਿ ਅਣਥੱਕ ਜ਼ਿਲ੍ਹੇ ਦੇ ਪ੍ਰਧਾਨ, ਇੱਕ ਅਜਿਹੇ ਮਸੀਹਾ ਜਿਹੜੇ ਗਰੀਬਾਂ ਦੇ ਹਮਦਰਦ, ਮੁਲਾਜ਼ਮ ਇੱਕ ਵਾਰ ਚੁਣ ਕੇ ਸਾਡੇ ਦਰਮਿਆਨ ਭੇਜੇ ਨੇ, ਪਰ ਅਸੀਂ ਜਿੰਨੀ ਵੀ ਟੀਮ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਕਮੇਟੀ ਦੇ ਪ੍ਰਧਾਨ ਨੇ ਅਤੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰਜੀਤ ਜੀ, ਦਰਸ਼ਨ ਚੁੰਨੀ ਲਾਲ ਜੀ ਪਾਸੋਂ, ਗੁਰਮੀਤ ਮਿੱਠੂ ਜੀ, ਬਲੀ ਜੀ, ਸਾਰੇ ਕਮੇਟੀ ਦੇ ਵਿੱਚ ਸਾਥ ਦਿੰਦੇ ਨੇ ਅਹ ਮਿੱਠੂ ਜੀ।
ਜਿੰਨੇ ਵੀ ਕੋਠੇ ਲੱਗੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤੋਂ ਬਾਅਦ ਗ੍ਰੀਨ ਚੌਂਕ ਪਟਿਆਲਾ ਗੇਟ ਵਿਖੇ ਉਦਘਾਟਨ ਹੈ ਦਫ਼ਤਰ ਦਾ ਡਾਕਟਰ ਧਰਮਵੀਰ ਗਾਂਧੀ ਜੀ ਦਾ। ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਸਾਰਿਆਂ ਨੇ ਪਲੀਜ਼ ਬੇਨਤੀ ਹੈ ਸਾਰੇ ਵਰਕਰ ਸਾਹਿਬਾਨ ਨੂੰ, ਜਿੰਨੇ ਵੀ ਮੇਰੇ ਵਰਕਰ ਸਾਹਿਬਾਨ ਸਾਥੀ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਗ੍ਰੀਨ ਚੌਂਕ ਵਿਖੇ ਡਾਕਟਰ ਧਰਮਵੀਰ ਜੀ ਗਾਂਧੀ ਜਿੱਥੇ ਸਟੇਟ ਬੈਂਕ ਦਾ ਦਫ਼ਤਰ ਸੀਗਾ, ਉੱਥੇ ਆਫਿਸ ਖੋਲ੍ਹਿਆ।
ਇੱਕ ਬੇਨਤੀ ਉਹੀ ਕਰਨ ਲੱਗਿਆ ਸੀ ਤੁਹਾਨੂੰ ਸਾਰਿਆਂ ਨੂੰ, ਆਪਾਂ ਸਾਰਿਆਂ ਨੇ ਡਾਕਟਰ ਧਰਮਵੀਰ ਗਾਂਧੀ ਸੁਣਨਾ, ਉਹ ਤੇ ਅਮਲ ਕਰਨਾ ਔਰ ਉਹਨੂੰ ਜਲੂਸ ਦੇ ਰੂਪ 'ਚ ਆਪਾਂ ਨੇ ਜਾ ਕੇ ਉਹਨਾਂ ਨਾਲ ਰਲ ਕੇ।
ਤਰੱਕੀ ਯਾਫਤਾ ਮੁਲਕਾਂ ਦੀ ਲਾਈਨ 'ਚ ਖੜਾ ਕੀਤਾ ਹੈਗਾ ਹੈ, ਪਰ ਪਿਛਲੇ ਦਸ ਸਾਲ ਤੋਂ ਜੋ ਭਾਜਪਾ ਸੱਤਾ ਆਈ ਹੈ, ਇਹਨਾਂ ਆਰਥਿਕ ਤੌਰ ਤੇ ਮੁਲਕ ਨੂੰ ਕੰਗਾਲ ਕਰ ਦਿੱਤਾ। ਉਹ ਸਾਰੇ ਅਦਾਰੇ ਜਿਹੜੇ ਤੁਹਾਡੇ ਮੇਰੇ ਪੈਸੇ ਨਾਲ, ਟੈਕਸਾਂ ਨਾਲ ਬਣੇ ਸੀਗੇ, ਉਹ ਆਪਣੇ ਅੰਬਾਨੀਆਂ, ਅਡਾਨੀਆਂ, ਖਰਬਪਤੀਆਂ ਨੂੰ ਉਹ ਵੇਚ ਦਿੱਤੇ ਹੈਗੇ ਹੈ, ਕੌਡੀਆਂ ਭਾਅ ਵੇਚ ਦਿੱਤੇ ਹੈਗੇ ਹੈ। ਜੋ ਸੰਪਦਾ ਸਾਡੀ ਸਾਂਝੀ ਸੰਪਦਾ ਸੀਗੀ, ਉਹ ਤਾਂ ਵੇਚ ਕੇ ਮੁਲਕ ਨੂੰ ਕੰਗਾਲ ਕਰ ਦਿੱਤਾ ਹੈਗਾ ਹੈ। ਤੇ ਦੂਜੇ ਪਾਸੇ ਜੋ ਮੁਲਕ ਦਾ ਭਾਈਚਾਰਾ ਹੈਗਾ ਹੈ, ਸਾਡੀ ਸਰਬ ਸਾਂਝੀਵਾਲਤਾ ਹੈਗੀ ਹੈ, ਜੋ ਇੱਕ ਧਰਮ ਨਿਰਪੱਖ ਮੁਲਕ ਹੈਗਾ ਹੈ, ਉਹ ਸਮਾਜ ਵੰਡੀਆਂ ਪਾ ਕੇ ਹਿੰਦੂ ਮੁਸਲਮਾਨ, ਹਿੰਦੁਸਤਾਨ ਪਾਕਿਸਤਾਨ ਕਰਕੇ ਉਹਨੂੰ ਵਾਤਾਵਰਨ ਨੂੰ ਵੀ, ਜੋ ਸਮਾਜਿਕ ਵਾਤਾਵਰਨ ਹੈ, ਉਹ ਵੀ ਜ਼ਹਿਰੀਲਾ ਬਣਾ ਦਿੱਤਾ ਹੈ। ਸਿਆਸੀ ਤੌਰ ਤੇ ਇੱਕ ਦਾਬੇ, ਧੌਂਸ ਤੇ ਦਹਿਸ਼ਤ ਵਾਲਾ ਮਾਹੌਲ ਪੈਦਾ ਕਰ ਦਿੱਤਾ ਹੈ। ਜਿਹੜੀਆਂ ਜਥੇਬੰਦੀਆਂ ਜਾਂ ਆਰਗੇਨਾਈਜੇਸ਼ਨ ਜਿਹੜੀਆਂ ਸਾਡੇ ਸੰਵਿਧਾਨ ਦੀ ਰਾਖੀ ਵਾਸਤੇ ਕਾਂਗਰਸ ਨੇ ਬਣਾਈਆਂ ਸੀਗੀਆਂ, ਚਾਹੇ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਅਖਬਾਰਾਂ ਨੇ, ਚਾਹੇ ਟੀਵੀ ਹੈ, ਚਾਹੇ ਉਹ ਕੋਰਟਾਂ ਨੇ, ਕਚਹਿਰੀਆਂ ਨੇ, ਇਲੈਕਸ਼ਨ ਕਮਿਸ਼ਨ ਹੈ, ਉਹ ਸਾਰਿਆਂ ਦੀ ਆਜ਼ਾਦੀ ਖਤਮ ਕਰਕੇ ਆਪਣੀ ਸੇਵਾ ਵਿੱਚ ਲਾ ਲਿਆ ਉਹਨਾਂ ਨੂੰ, ਆਪਣੀ ਜੇਬੀ ਜਥੇਬੰਦੀ ਬਣਾ ਕੇ ਆਪਣੇ ਵਿਰੋਧੀਆਂ ਖਿਲਾਫ ਵਰਤਿਆ ਜਾ ਰਿਹਾ, ਜਮਹੂਰੀਅਤ ਨੂੰ ਕਤਲ ਕੀਤਾ ਜਾ ਰਿਹਾ ਹੈਗਾ। ਇਸ ਇਹ ਅਸੀਂ ਪਿਛਲੇ।
ਅੱਜ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਔਰ ਬੜਾ ਉਤਸ਼ਾਹ ਦੇਖਣ ਚ ਲੋਕਾਂ 'ਚ ਮਿਲਿਆ ਔਰ ਉਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਕਾਂਗਰਸ ਪਾਰਟੀ ਦੇ ਤਹਿਤ ਤੁਹਾਨੂੰ ਤਕੜਾ ਸਮਰਥਕ ਦੇਵਾਂਗੇ ਔਰ ਉਹਨਾਂ ਤੋਂ ਮੰਗ ਰੱਖੀ ਹੈ ਕਿ ਨਾਭੇ ਨੂੰ ਸਾਡਾ ਜਿਹੜਾ ਜ਼ਿਲ੍ਹੇ ਦਾ ਦਰਜਾ ਹੈ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੇ ਅਸੀਂ ਮੰਗ ਕੀਤੀ ਸੀ ਬੜੀ ਉਮੀਦ ਦਾ, ਔਰ ਉਹ ਵੀ ਕਹਿੰਦੇ ਰਹੇ ਕਿ ਸਾਡੀ ਪਰਿਵਾਰਿਕ ਸਾਂਝ ਹੈ, ਲੇਕਿਨ ਉਹ ਅਧੂਰਾ ਰਹਿ ਗਿਆ। ਇਹਨਾਂ ਤੋਂ ਵਿਸ਼ਵਾਸ ਲਿੱਤਾ ਹੈ ਕਿ ਪਾਰਲੀਮੈਂਟ ਜਾ ਕੇ ਜੇ ਸਾਡੀ ਸਰਕਾਰ ਬਣਦੀ ਹੈ, ਨਾਭੇ ਨੂੰ ਜਿਹੜਾ ਉਹਦਾ ਅਧਿਕਾਰ ਹੈ, ਹੱਕ ਹੈ, ਜ਼ਿਲ੍ਹੇ ਦਾ ਦਰਜਾ ਨਾਭੇ ਨੂੰ ਮਿਲਣਾ ਚਾਹੀਦਾ ਹੈ। ਜਦਕਿ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਜ਼ਰੂਰ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਬਰਨਾਲਾ ਅਤੇ ਮਲੇਰਕੋਟਲਾ ਦੋ ਜ਼ਿਲ੍ਹੇ ਬਣਾਏ, ਲੇਕਿਨ ਨਾਭੇ ਦੀ ਆਵਾਜ਼ ਨੂੰ ਉਹਨਾਂ ਨੇ ਅਣਹੋਣੀ ਕਰਤਾ। ਤੋ ਇਸ ਕਰਕੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਗਾਂਧੀ ਸਾਹਿਬ ਜੋ ਕਹਿਣੀ ਤੇ ਕਰਨੀ ਦੇ ਸਾਡੇ ਨਾਲ ਇਹਦੇ ਤਹਿਤ ਮੁਕੰਮਲ ਕਰਨਗੇ। ਜੇ ਸਾਡੀ ਸਰਕਾਰ ਬਣੂਗੀ ਤਾਂ ਨਾਭੇ ਨੂੰ ਜ਼ਰੂਰ ਜ਼ਿਲ੍ਹਾ ਬਣਾਵਾਂਗੇ।
ਬੀਜੇਪੀ ਦੇ ਪ੍ਰੋਗਰਾਮ 'ਚ, ਮਹਾਰਾਣੀ ਪ੍ਰੀਤ ਕੌਰ ਦੇ ਪ੍ਰੋਗਰਾਮ 'ਚ ਕਿਸਾਨ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬੜੀ ਮੰਦਭਾਗੀ ਗੱਲ ਹੈ ਔਰ ਅਫਸੋਸ ਹੋਇਆ ਕਿ ਇਹਨਾਂ ਦਾ ਪਰਿਵਾਰ ਜਾ ਕੇ ਉੱਥੇ ਅਫਸੋਸ ਨਹੀਂ ਕਰ ਸਕਿਆ। ਮੈਨੂੰ ਉਮੀਦ ਸੀ ਕਿ ਉੱਥੇ ਜਾ ਕੇ ਸਹਾਰੇ ਦੇ ਰੂਪ ਨਾਲ ਖੜਨਗੇ, ਲੇਕਿਨ ਜਿਸ ਤਰੀਕੇ ਨਾਲ ਧੱਕਾ ਕਰਕੇ, ਮੁੱਕਾ ਕਰਕੇ ਉਹਨਾਂ ਨੇ ਅੰਜਾਮ ਵਿਚਾਰੇ ਉਸ ਕਿਸਾਨ ਨੂੰ ਆਪਣੀ ਜ਼ਿੰਦਗੀ ਖੋਣੀ ਪਈ, ਬੜੀ ਮੰਦਭਾਗੀ ਗੱਲ ਹੈ। ਪੰਜਾਬ ਲਈ ਬਹੁਤ ਮੰਦਭਾਗੀ ਗੱਲ ਹੈ।
ਤੇ ਜਿਹੜੇ ਤਰੁਣ ਚੁੱਘ ਕਹਿ ਰਹੇ, ਜੇ ਕੇਂਦਰ ਸਰਕਾਰ ਆਉਂਦੀ ਹੈ ਸਾਡੀ, ਕੇਂਦਰ ਸਰਕਾਰ ਆਉਂਦੀ ਹੈ ਸਾਡੀ ਬੀਜੇਪੀ ਦੀ, ਤੇ ਜਿਹੜਾ ਕਿਸਾਨਾਂ ਦਾ ਪਹਿਲੇ ਤੌਰ ਤੇ ਹੱਲ ਕਰਾਂਗੇ, ਕਿਸ ਤਰ੍ਹਾਂ ਦੇਖਦੇ ਹੋ ਤਰੁਣ ਚੁੱਘ?
ਕਾਂਗਰਸ ਪਾਰਟੀ ਨੇ, ਮੈਂ ਪਹਿਲਾਂ ਵੀ ਇੰਟਰਵਿਊ 'ਚ ਕਿਹਾ, ਦੇਰ ਆਏ ਦਰੁਸਤ ਆਏ। ਪੰਦਰਾਂ ਸਾਡੀ ਜਿਹੜੀ ਐਮਐਸਪੀ ਹੈ ਅਠਾਰਾਂ, ਉਹਨਾਂ ਨੇ ਬਕਾਇਦਾ ਐਲਾਨ ਕੀਤਾ ਹੈ ਆਪਣੇ ਚੋਣ ਮੈਨੀਫੈਸਟੋ, ਜਿਹੜੇ ਪੰਜ ਮੈਨੀਫੈਸਟੋ 'ਚ ਉਹਨਾਂ ਨੇ ਜ਼ਿਕਰ ਕੀਤੇ ਹੈ, ਨਏ ਨਿਆਂ ਮੈਨੀਫੈਸਟੋ, ਉਸ 'ਚ ਉਹਨਾਂ ਨੇ ਸਾਡੀ ਐਮਐਸਪੀ ਲਾਗੂ ਕਰਨ ਦਾ ਫੈਸਲਾ ਕੀਤਾ ਹੈ। ਹੋਰ ਕਿਸੇ ਪਾਰਟੀ ਨੇ ਅੱਜ ਤੱਕ ਇਹ ਐਲਾਨ ਨਹੀਂ ਕੀਤਾ, ਨਾ ਹੀ ਉਹਨਾਂ ਨੇ ਇਹਨਾਂ ਸਾਡੇ ਹਿੰਦੁਸਤਾਨ ਦੇ ਲੋਕਾਂ ਨਾਲ, ਕਿਸਾਨਾਂ ਨਾਲ ਵਿਸ਼ੇਸ਼ ਤੌਰ ਤੇ ਇਹ ਵਾਅਦਾ ਕੀਤਾ। ਇਕੱਲੀ ਕਾਂਗਰਸ ਪਾਰਟੀ ਹੈ ਔਰ ਅਸੀਂ ਕਾਂਗਰਸ ਪਾਰਟੀ ਨਾਲ ਖੜੇ।
ਕੇਂਦਰ ਸਰਕਾਰ ਤਾਂ ਇਹ ਕਹਿ ਰਹੇ ਵੀ ਆਊਗੀ ਕੇਂਦਰ ਸਰਕਾਰ ਚ ਬੀਜੇਪੀ, ਤਰੁਣ ਚੁੱਘ ਕਹਿ ਰਹੇ ਨੇ।
ਗਾਂ ਦੁੱਧ ਦੇਊਗੀ, ਲੱਸੀ ਰਿੜਕਾਂਗੇ।
India Crime News, जुल्म के खिलाफ जंग। आप देख रहे हैं India Crime News.